ਕਦੇ ਬਾਹਰ ਜਾਣ ਦਾ ਸੁਪਨਾ ਸੀ, ਹੁਣ ਸੁਪਨੇ ਵਿੱਚ ਪਿੰਡ ਜਾਈਦਾ। ਕਦੇ ਬਾਹਰ ਜਾਣ ਨੂੰ ਤਰਸਦੇ ਸੀ, ਹੁਣ ਸੁਪਨੇ ਵਿੱਚ ਪਿੰਡ ਜਾਈਦਾ।
ਤੂੰ ਸੱਦਿਆ ਤੇ ਜਹਾਜ਼ ਦੀ ਬਾਰੀ ਫੜ ਕੇ ਮੈਂ ਇੱਧਰ ਚੜ੍ਹ ਆਇਆ।
ਆਹ
ਬਾਪੂ ਜੀ ਦੇ ਹਿੱਸੇ ਆਉਂਦੀ ਉਹ ਵੀ ਮੈਂ ਗਹਿਣੇ ਕਰ ਆਇਆ। ਇੱਥੇ ਗਾਡਰਾਂ ਵਰਗੇ ਲੋਕ ਅੰਦਰ ਤੋਂ ਟੀਨਾਂ ਨੇ ਸੱਸੀਏ ਨੀ। ਸ਼ਹਿਰ ਤੇਰੇ ਦੇ ਬੰਦੇ ਨਿਰੇ ਮਸ਼ੀਨਾਂ ਨੇ ਸੱਸੀਏ ਨੀ।
ਕਿਆ ਬਾਤ ਆ, ਬਹੁਤ ਖੂਬ।
ਗੀਤਕਾਰੀ ਦਾ ਫਿਰ ਸਫ਼ਰ ਕਿੱਦਾਂ ਸ਼ੁਰੂ ਹੁੰਦਾ ਤੁਹਾਡਾ?
ਪੰਜਾਬ ਦੇ ਉੱਘੇ ਗੀਤਕਾਰ ਹਰਵਿੰਦਰ ਰੋੜਪੁਰੀ ਜੀ, ਉਹ ਮੇਰੇ ਉਸਤਾਦ ਜੀ ਆ। ਉਹ ਬਿੰਦਰਖੀਆ ਹੋਣਾਂ ਦੀਆਂ ਟੇਪਾਂ ਦੇ ਉੱਤੇ ਉਹਨਾਂ ਦੇ ਦੇਖ ਕੇ ਨਾ ਫੋਟੋਆਂ, ਮੈਨੂੰ ਵੀ ਲੱਗਦਾ ਹੁੰਦਾ ਸੀ ਮੈਂ ਵੀ ਕੁਛ ਨਾ ਕੁਛ ਕਰਾਂ, ਹੈ ਨਾ, ਅਤੇ ਸਾਡੇ ਏਰੀਏ ਦਾ ਮਾਣ ਸੀ।
ਹਾਂਜੀ
ਹਾਲਾਂਕਿ ਉਦੋਂ ਮੈਂ ਬੱਚਾ ਹੀ ਸੀਗਾ ਚਲੋ, ਅਤੇ ਪਰ ਮੈਨੂੰ ਲੱਗਦਾ ਹੁੰਦਾ ਸੀ ਵੀ ਮੇਰਾ ਕੁਛ ਕਰੂੰਗਾ ਇਹਨਾਂ ਦੇ ਜ਼ਰੀਏ, ਹੈ ਨਾ।
ਹਾਂਜੀ। ਕਿਹੜੇ ਕਿਹੜੇ ਸਿੰਗਰਾਂ ਨੇ ਮੇਨ ਜਿਹੜੇ ਤੁਹਾਡੇ ਗੀਤ ਗਾਏ ਆ?
ਜੀ, ਸਭ ਤੋਂ ਪਹਿਲਾਂ ਪਟਿਆਲਾ ਘਰਾਣੇ ਦੇ ਵਿੱਚੋਂ ਜੀਤ ਖਾਨ, ਹਾਂਜੀ, ਉਹਨਾਂ ਨੇ ਮੇਰੇ ਦੋ ਗੀਤ ਕੀਤੇ ਸੀਗੇ, ਵਤਨਾਂ ਤੋਂ ਦੂਰ ਆ ਗਏ ਗੋਰਿਆਂ ਦੇ ਦੇਸ਼, ਦੱਸਾਂ ਕੀ ਮੈਂ ਯਾਰੋ ਕੀ ਹੁੰਦਾ ਪਰਦੇਸ, ਪੀਣ ਲਈ ਵੀ ਪਾਣੀ
ਹੂੰ ਹੂੰ
ਪੀਣ ਲਈ ਵੀ ਪਾਣੀ ਜਿੱਥੇ ਮਿਲੇ ਮੁੱਲ ਦਾ,
ਦਾ, ਦੇਸ਼ ਆਪਣੇ ਦਾ ਮੋਹ ਯਾਰੋ ਨਹੀਂ ਉਹ ਭੁੱਲਦਾ, ਪਿੰਡ
ਪਿੰਡ ਆਪਣੇ ਦਾ ਮੋਹ ਦਿਲੋਂ ਨਹੀਂ ਭੁੱਲਦਾ।
ਤੇ ਅਸ਼ੋਕ ਗਿੱਲ, ਜਿਹਨਾਂ ਨੂੰ ਸਾਰੀ ਦੁਨੀਆ ਜਾਣਦੀ, ਅੱਜ ਫਿਰ ਕਿੱਥੇ ਚੱਲੀ ਆ ਮੋਰਨੀ ਬਣ ਕੇ, ਉਹਨਾਂ ਦਾ ਗੀਤ ਡੀਜੇ ਵਾਲਾ Song ਤੇ ਆ ਰਿਹਾ।
ਹੂੰ।
ਨੀ ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ।
ਜ਼ਿਆਦਾਤਰ ਪ੍ਰਦੇਸੀ ਹੋਣ ਦਾ ਦਰਦ ਜਿਹੜਾ ਤੁਹਾਡੇ ਅੰਦਰ ਉਹ ਝਲਕਦਾ ਨਾ।
ਹਾਂਜੀ, ਉਹ ਚੀਜ਼ ਜਿਹੜੀ ਉਹ ਜੋ ਤੁਸੀਂ ਟਾਈਮ ਟੂ ਟਾਈਮ ਹੰਢਾਉਂਦੇ ਆ ਪਰਦੇਸ ਦੇ ਵਿੱਚ ਰਹਿ ਕੇ, ਉਹ ਇੱਕ ਅਲੱਗ ਹੀ ਅਨੁਭਵ ਹੁੰਦਾ।
ਹਾਂਜੀ।
ਉਹ ਬੰਦਾ ਮੈਨੂੰ ਲੱਗਦਾ ਵੀ ਸ਼ਾਇਦ ਪੰਜਾਬ 'ਚ ਰਹਿ ਕੇ ਉਹ ਚੀਜ਼ ਨਹੀਂ ਲਿਖੀ ਜਾ ਸਕਦੀ, ਹਾਲਾਂਕਿ ਲਿਖਦੇ ਆ ਬਹੁਤ ਸਾਰੇ।
ਲੈਂਬਰ ਭਾਜੀ ਵੀ ਤੁਹਾਡੀਆਂ ਬਹੁਤ ਸਿਫਤਾਂ ਕਰਦੇ ਹੁੰਦੇ।
ਹਾਂਜੀ, ਵੱਡੇ ਭਰਾ ਆ ਜੀ ਆਪਣੇ ਉਹ, ਤੇ ਬਾਲੀਵੁੱਡ ਦੀ ਮੇਨ ਹਸਤੀ ਆ, ਆਵਾਜ਼ ਉਹ ਐਡੀ ਦਮਦਾਰ।
ਜਿੰਨੇ ਗਲ ਤੇ ਗਾਨੀ ਤੇ ਤੇਰੇ ਬਣ ਕੇ ਨੀ ਉਹਨੇ ਤੇਰੇ ਯਾਰ ਵੈਰ ਨੇ।
ਗੁਰਬਖਸ਼ ਸ਼ੌਂਕੀ ਸਾਹਿਬ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ। 2-3 ਸਾਲ ਪਹਿਲਾਂ ਅਸੀਂ ਉਹਨਾਂ ਦਾ ਗਾਣਾ ਕੀਤਾ ਸੀਗਾ ਵਿਛੋੜੇ ਵਾਲੀ ਅੱਗ, ਤੇ ਇੱਕ ਹੁਣ ਨਵਾਂ ਪ੍ਰੋਜੈਕਟ ਉਹਨਾਂ ਦਾ ਮੈਂ ਸ਼ੁਰੂ ਕੀਤਾ ਹੋਇਆ।
ਹੂੰ। ਅੱਛਾ, ਤੁਸੀਂ ਵਿਦ ਕੰਪੋਜੀਸ਼ਨ ਲਿਖਦੇ ਹੋ ਜਾਂ ਵੈਸੇ ਹੀ?
ਨਹੀਂ ਵੈਸੇ, ਹਾਂਜੀ, ਪਰ ਇਹ ਹੁੰਦਾ ਵੀ ਉਹ ਆਪਣੀ ਦੇਖ ਰੇਖ ਦੇ ਅੰਡਰ ਹੁੰਦਾ ਵੀ ਕਿੱਦਾਂ ਬਣਿਆ।
ਅੱਛਾ, ਤੇ ਆਪ ਨਹੀਂ ਕਦੀ ਗਾਉਣ ਦੀ ਟਰਾਈ ਕੀਤੀ?
ਨਹੀਂ ਨਹੀਂ, ਕਦੀ ਵੀ ਨਹੀਂ, ਅਸੀਂ ਤਾਂ ਗਾਇਕੀ ਦੇ ਇਰਦ ਗਿਰਦ ਵੀ ਨਹੀਂ।
ਅੱਛਾ।
ਤੇ ਕਿੰਨਾ ਚਿਰ ਹੋ ਗਿਆ ਇਟਲੀ ਦੇ ਵਿੱਚ ਤੁਹਾਨੂੰ ਸੈੱਟ ਹੋਏ ਨੂੰ?
ਮੈਨੂੰ ਇਟਲੀ 16 ਸਾਲ ਹੋ ਗਏ ਭਾਜੀ, ਪਰਿਵਾਰ ਨਾਲ ਉੱਥੇ ਹੀ।
ਅੱਛਾ ਜੀ।
ਹਾਂਜੀ, ਬੱਚੇ ਮੇਰੇ ਉੱਥੇ ਇਟਲੀ ਦੇ ਬਾਹਰ ਨੇ।
ਕਿ ਕਿੰਨੇ ਕੁ ਗੀਤ ਲਿਖੇ ਹੁਣ ਤੱਕ?
ਹੁਣ ਤੱਕ ਮੈਂ ਤਕਰੀਬਨ 150 ਤੋਂ ਉੱਪਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਲੋਂ ਦਾ TV NRI ਦੇ ਵਿਹੜੇ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਕਿਸੇ ਨਾ ਕਿਸੇ ਮਹਾਨ ਸ਼ਖਸੀਅਤ ਦੇ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ, ਦਰਸ਼ਨ ਕਰਾਉਂਦੇ ਰਹਿੰਦੇ ਹਾਂ। ਐਵੇਂ ਸਾਡੇ ਵਿੱਚ ਅੱਜ ਆਏ ਨੇ ਇੱਕ ਉੱਘੇ ਗੀਤਕਾਰ ਕੁਲਵਰਨ ਸਿੰਘ ਸਿੱਕੀ ਝੱਜੀ ਪਿੰਡ ਵਾਲੇ। ਨਾਂ ਤੁਸੀਂ ਸੁਣਿਆ ਹੋਣਾ, ਕਾਫੀ ਸਿੰਗਰਾਂ ਨੇ ਗੀਤ ਗਾਏ ਨੇ ਇਹਨਾਂ ਦੇ। ਕੁਲਵਰਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ।
NRI TV ਵੇਖ ਰਹੇ ਸਾਰੇ ਸਰੋਤਿਆਂ ਨੂੰ ਤੇ ਪੰਜਾਬ ਸਿੰਘ ਕਾਹਲੋਂ ਭਾਜੀ ਤੇ ਪ੍ਰਦੀਪ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੌਕਾ ਦਿੱਤਾ ਸਰੋਤਿਆਂ ਦੇ ਰੂਬਰੂ ਹੋਣ ਲਈ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਕੈਨੇਡਾ ਵਾਸੀਆਂ ਨੂੰ।
ਸਤਿ ਸ਼੍ਰੀ ਅਕਾਲ। ਹੋਰ ਭਾਜੀ ਕਿਵੇਂ, ਘਰ ਪਰਿਵਾਰ ਸਭ ਠੀਕ ਆ?
ਹਾਂਜੀ, ਸਾਰੇ ਠੀਕ ਹੈ ਜੀ, ਮਿਹਰ ਦਾਤੇ ਦੀ।
ਅੱਛਾ ਜੀ, ਤੁਸੀਂ ਕੈਨੇਡਾ ਦੇ ਵਿੱਚ ਆਏ, ਕਿੰਨਾ ਚਿਰ ਹੋ ਗਿਆ ਕੈਨੇਡਾ ਦੇ ਵਿੱਚ ਆਏ ਤੁਹਾਨੂੰ?
ਜੀ। ਮੈਨੂੰ 8 ਕੁ ਦਿਨ ਹੋ ਗਏ ਜੀ।
8 ਦਿਨ।
ਹਾਂਜੀ, 3 ਦਿਨਾਂ ਲਈ ਹੁਣ ਮੈਂ ਅਮਰੀਕਾ ਗਿਆ ਸੀਗਾ ਤੇ ਬਸ 4 ਕੁ ਦਿਨ ਹੋਰ ਆ ਤੇ ਫਿਰ ਵਾਪਸੀ ਇਟਲੀ ਦੀ।
ਅੱਛਾ ਜੀ, Okay okay. ਤੁਸੀਂ ਰਹਿਣ ਵਾਲੇ ਇਟਲੀ ਦੇ ਵਿੱਚ?
ਹਾਂਜੀ।
ਇਹ ਸਿੱਕੀ ਝੱਜੀ ਪਿੰਡ ਜਿਹੜਾ ਹੈ, ਇਹ ਕਿੱਥੇ ਪੈਂਦਾ ਤੁਹਾਡਾ ਪਿਛੋਕੜ ਜਿਹੜਾ?
ਡਿਸਟ੍ਰਿਕਟ ਹੁਸ਼ਿਆਰਪੁਰ ਜੀ। ਹਾਂਜੀ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਉੜਮੁੜ ਸ਼ਹਿਰ ਆ, ਉੱਥੋਂ 7 ਕਿਲੋਮੀਟਰ ਪੈਂਦਾ ਝੱਜੀ ਪਿੰਡ।
ਝੱਜੀ ਪਿੰਡ।
ਹਾਂਜੀ, ਰਹਿੰਦੇ ਅਸੀਂ ਉੱਦਾਂ ਰਿਹਾਇਸ਼ ਟਾਂਡੇ ਹੀ ਆ ਸਾਡੀ।
ਓਕੇ।
ਤੇ ਬਜ਼ੁਰਗਾਂ ਦਾ ਪਿੰਡ ਜਿੱਦਾਂ ਝੱਜੀ ਪਿੰਡ ਆ, ਉਹ ਦਾਦੇ ਪੜਦਾਦੇ ਦਾ ਨਾਮ ਜਿਉਂਦਾ ਰੱਖਣ ਵਾਸਤੇ ਉਹ ਮੈਨੂੰ ਵਧੀਆ ਲੱਗਾ ਵੀ ਪਿੰਡ ਦਾ ਨਾਮ ਨਾਲ ਜੋੜਿਆ ਜਾਵੇ।
ਹੂੰ ਹੂੰ ਨਹੀਂ, ਬਹੁਤ ਵਧੀਆ ਗੱਲ ਹੈ। ਗੀਤਕਾਰ ਵੈਸੇ ਵੀ ਆਪਣਾ ਪਿੰਡ ਦਾ ਨਾਂ ਜ਼ਰੂਰ ਨਾਲ ਜੋੜਦੇ ਨੇ।
ਜੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੀ ਗੀਤਕਾਰੀ ਦੀ। ਗੀਤਕਾਰੀ ਦਾ ਫਿਰ ਸਫ਼ਰ ਕਿੱਦਾਂ ਸ਼ੁਰੂ ਹੁੰਦਾ ਤੁਹਾਡਾ?
ਪੰਜਾਬ ਦੇ ਉੱਘੇ ਗੀਤਕਾਰ ਹਰਵਿੰਦਰ ਰੋੜਪੁਰੀ ਜੀ, ਉਹ ਮੇਰੇ ਉਸਤਾਦ ਜੀ ਆ। ਅਤੇ ਮੈਂ 1996 ਦੇ ਵਿੱਚ ਛੇਵੀਂ 'ਚ ਜਦੋਂ ਦਾਖਲਾ ਲਿਆ ਸਕੂਲ ਦੇ ਵਿੱਚ, ਅਤੇ ਉੱਥੇ ਉਹ ਟੀਚਰ ਸੀਗੇ।
ਹੂੰ।
ਉਹ ਮੈਨੂੰ ਵਧੀਆ ਲੱਗਣਾ ਕਿ ਉਹ ਬਿੰਦਰਖੀਆ ਹੋਣਾਂ ਦੀਆਂ ਟੇਪਾਂ ਦੇ ਉੱਤੇ ਉਹਨਾਂ ਦੇ ਦੇਖ ਕੇ ਨਾ ਫੋਟੋਆਂ, ਮੈਨੂੰ ਵੀ ਲੱਗਦਾ ਹੁੰਦਾ ਸੀ ਵੀ ਮੈਂ ਵੀ ਕੁਛ ਨਾ ਕੁਛ ਕਰਾਂ, ਹੈ ਨਾ।
ਹਾਂਜੀ ਹਾਂਜੀ
ਅਤੇ ਸਾਡੇ ਏਰੀਏ ਦਾ ਮਾਣ ਸੀ, ਹਾਲਾਂਕਿ ਉਦੋਂ ਮੈਂ ਬੱਚਾ ਹੀ ਸੀਗਾ ਚਲੋ, ਅਤੇ ਪਰ ਮੈਨੂੰ ਲੱਗਦਾ ਹੁੰਦਾ ਸੀ ਵੀ ਮੈਂ ਕੁਛ ਕਰੂੰਗਾ ਇਹਨਾਂ ਦੇ ਜ਼ਰੀਏ, ਹੈ ਨਾ।
ਹਾਂ ਹਾਂਜੀ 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 ਹਾਂਜੀ।
ਹੌਲੀ ਹੌਲੀ ਵਿੱਧ ਬਣਦੀ ਗਈ ਅਤੇ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਅਤੇ ਅੱਜ ਇੱਥੇ ਤੁਹਾਡੇ ਕੋਲ ਬੈਠੇ ਹਾਂ ਔਰ ਦੁਨੀਆ ਭਰ 'ਚੋਂ ਪਿਆਰ ਮਿਲਦਾ।
ਨਹੀਂ, ਬਹੁਤ ਵਧੀਆ।
ਹੋਰ ਜੇ ਆਪਾਂ ਗੱਲ ਕਰੀਏ ਗੀਤਾਂ ਦੀ ਤੇ ਕਿਹੜੇ ਕਿਹੜੇ ਸਿੰਗਰਾਂ ਨੇ ਮੇਨ ਜਿਹੜੇ ਤੁਹਾਡੇ ਗੀਤ ਗਾਏ ਆ?
ਜੀ, ਸਭ ਤੋਂ ਪਹਿਲਾਂ ਪਟਿਆਲਾ ਘਰਾਣੇ ਦੇ ਵਿੱਚੋਂ ਜੀਤ ਖਾਨ, ਹਾਂਜੀ, ਉਹਨਾਂ ਨੇ ਮੇਰੇ ਦੋ ਗੀਤ ਕੀਤੇ ਸੀਗੇ, ਪਰਦੇਸ ਅਤੇ ਫੌਜੀਆਂ ਨੂੰ ਸਮਰਪਿਤ ਗੀਤ ਸੀਗਾ ਇਹ ਸ਼ਹੀਦ।
ਹੂੰ। ਹੂੰ।
ਹਾਂਜੀ, ਉਸ ਤੋਂ ਬਾਅਦ ਫਿਰ ਬਬਲਾ ਧੂਰੀ, ਉਹ ਮੁੰਡਾ ਸੰਗਰੂਰ ਤੋਂ ਆ, ਅਤੇ ਉਹਨਾਂ ਨੇ ਕੀਤਾ ਸੀਗਾ ਬਿੱਲੇ ਨੈਣ, ਅਤੇ ਇੱਕ ਨਸ਼ਿਆਂ ਦੇ ਖਿਲਾਫ ਮੈਂ ਗੀਤ ਲਿਖਿਆ ਸੀਗਾ ਛੇਵਾਂ ਦਰਿਆ।
ਜੀ।
ਹਾਂਜੀ, ਉਹ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ, ਸਰੋਤਿਆਂ ਨੇ।
ਲੈਂਬਰ ਭਾਜੀ ਵੀ ਤੁਹਾਡੀਆਂ ਬਹੁਤ ਸਿਫਤਾਂ ਕਰਦੇ ਹੁੰਦੇ ਆ।
ਹਾਂਜੀ, ਵੱਡੇ ਭਰਾ ਆ ਜੀ ਆਪਣੇ ਉਹ, ਅਤੇ ਬਾਲੀਵੁੱਡ ਦੀ ਮੇਨ ਹਸਤੀ ਆ, ਆਵਾਜ਼ ਉਹ ਐਡੀ ਦਮਦਾਰ, ਅਤੇ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਮੈਨੂੰ ਹਰ ਥਾਂ 'ਤੇ ਛੋਟਾ ਭਰਾ ਆਪਣਾ ਕਹਿੰਦੇ ਆ, ਹਰਵਿੰਦਰ ਰੋਡਪੁਰੀ ਭਾਜੀ ਨੂੰ ਵੱਡਾ ਭਰਾ ਕਹਿੰਦੇ ਆ, ਬਿੰਦਰ ਨਵੇਂ ਪਿੰਡੀਆ ਭਾਜੀ, ਸਾਡਾ ਇੱਕ ਪਰਿਵਾਰ ਹੀ ਆ ਜੀ ਗੀਤਕਾਰਾਂ ਦਾ ਇਹ।
ਨਹੀਂ ਨਹੀਂ, ਭਾਜੀ ਤੁਹਾਡਾ ਜ਼ਰੂਰ ਜ਼ਿਕਰ ਕਰਦੇ ਆ।
ਹਾਂਜੀ।
ਹਾਂਜੀ, ਤੇ ਭਾਜੀ ਨੇ ਵੀ ਗੀਤ ਗਾਇਆ ਕੀਤਾ ਕੋਈ?
ਹਾਂਜੀ, ਉਹਨਾਂ ਦਾ ਗੀਤ ਆ ਰਿਹਾ ਜੀ ਹਾਰਡ ਲਾਈਫ, ਪਰਦੇਸੀ ਜ਼ਿੰਦਗੀ 'ਤੇ ਹੀ ਆ ਆਧਾਰਿਤ, ਉਹਦੀ ਵੀਡੀਓ ਅਸੀਂ ਜਲਦੀ ਕਰ ਰਹੇ।
ਤੇ ਕੋਈ ਜੇ ਹੋਏ ਨਾ ਕੋਈ ਇੱਦਾਂ ਦਾ ਤੁਹਾਨੂੰ ਕੋਈ ਖਤਰਾ ਵੀ ਗੀਤ ਲੀਕ ਤੇ ਹੋਣ ਦਾ ਵੀ ਚਾਰ ਦਾ ਖਤਰਾ ਸਾਨੂੰ?
ਨਹੀਂ, ਉਹ ਭਾਜੀ ਥੋੜ੍ਹਾ ਰਹਿਣ ਦਿਓ ਹਜੇ।
ਅੱਛਾ ਅੱਛਾ ਜੀ, ਕੋਈ ਹੋਰ ਦੱਸੋ, ਕੋਈ ਸੁਣਾਓ ਕੋਈ ਇੱਦਾਂ ਦਾ ਕੋਈ।
ਹਾਂਜੀ ਜ਼ਰੂਰ। ਉਹ ਜੀਤ ਖਾਨ ਹੁਣਾਂ ਦਾ ਜਿਹੜਾ ਮੈਂ ਕੀਤਾ ਸੀਗਾ ਨਾ ਪਰਦੇਸ, ਉਹਦੇ ਵਿੱਚ ਸੀਗਾ ਕਿ ਵਤਨਾਂ ਤੋਂ ਦੂਰ ਆ ਗਏ ਗੋਰਿਆਂ ਦੇ ਦੇਸ਼, ਦੱਸਾਂ ਕੀ ਮੈਂ ਯਾਰੋ ਕੀ ਹੁੰਦਾ ਪਰਦੇਸ, ਪੀਣ ਲਈ ਵੀ ਪਾਣੀ ਹੁਣ ਮਿਲੇ ਮੁੱਲ ਦਾ, ਦੇਸ਼ ਆਪਣੇ ਦਾ ਮੋਹ ਯਾਰੋ ਨਹੀਂ ਉਹ ਭੁੱਲਦਾ, ਪਿੰਡ ਆਪਣੇ ਦਾ ਮੋਹ ਯਾਰੋ ਨਹੀਂ ਉਹ ਭੁੱਲਦਾ।
ਹੂੰ। ਵਾਹ ਜੀ।
ਇੱਦਾਂ ਦੀ ਗੱਲਬਾਤ ਸੀਗੀ। ਇਹੋ ਜਿਹੀ ਗੱਲਬਾਤ ਲੈਂਬਰ ਭਾਈ ਦੇ ਗੀਤ ਦੇ ਵਿੱਚ ਵੀ ਸੁਣਨ ਨੂੰ ਮਿਲੂਗੀ। ਅਤੇ ਇਹੋ ਜਿਹਾ ਇੱਕ ਮੈਂ ਗੀਤ ਮੈਂ ਜ਼ਿਕਰ ਕਰਨਾ ਚਾਹੂੰਗਾ, ਗੋਲਡੀ ਬਾਵਾ ਸਿੰਗਰ ਦਾ ਮੈਂ ਕੀਤਾ ਸੀਗਾ।
ਅੱਛਾ ਜੀ।
ਹਾਂਜੀ, ਉਹਨੂੰ ਵੀ ਬਹੁਤ ਪਿਆਰ ਮਿਲਿਆ ਗੀਤ ਨੂੰ। ਅਤੇ ਉਹ ਇੱਦਾਂ ਸੀਗਾ ਵੀ ਜਿੱਦਾਂ ਬੰਦਾ ਪਰਦੇਸ ਆਉਂਦਾ, ਜਦੋਂ ਆਪਾਂ ਪਿੰਡ ਹੁੰਦੇ ਹਾਂ ਉਦੋਂ ਬੰਦਾ ਸੋਚਦਾ ਸੁੱਖਾਂ ਸੁੱਖ ਦਾ ਵੀ ਮੈਂ ਇੱਕ ਵਾਰੀ ਬਸ ਜਹਾਜ਼ੇ ਚੜ੍ਹ ਜਾਂ, ਗਰੀਬੀ ਚੱਕ ਦੂੰ ਹੈ ਨਾ, ਚੱਲ ਜਾਵਾਂ ਉੱਥੇ।
ਹੂੰ।
ਹਰ ਕੋਈ ਸੋਚਦਾ, ਚਲੋ ਅਸੀਂ ਵੀ ਸੋਚਦੇ ਸੀ ਹੈ ਨਾ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਅਤੇ ਉਹ ਜਦੋਂ ਇੱਥੇ ਆਉਂਦਾ ਉਹ ਫਿਰ ਪਿੰਡ ਜਾਣ ਨੂੰ ਤਰਸਦਾ।
ਹੂੰ।
ਉਹ ਇੱਦਾਂ ਸੀ, ਯਾਦਾਂ ਦੇ ਝਰੋਖੇ 'ਚੋਂ ਕੱਲ੍ਹ ਜਦ ਪਿਛਲੇ ਪੰਨਿਆਂ ਨੂੰ ਫਰੋਲਿਆ, ਸੋਚ ਕੇ ਰੂਹ ਜਿਹੀ ਕੰਬ ਗਈ, ਚੰਦਰਾ ਦਿਲ ਕੁਝ ਨਾ ਬੋਲਿਆ, ਖਾ ਕੇ ਤਰਸ ਜਿਹਾ ਮੇਰੇ ਤੇ ਰੱਬ ਨੇ ਪੁੱਛਿਆ ਦੱਸ ਕੀ ਚਾਹੀਦਾ। ਤੇ ਮੈਂ ਕਿਹਾ ਕਦੇ ਬਾਹਰ ਜਾਣ ਦਾ ਸੁਪਨਾ ਸੀ, ਹੁਣ ਸੁਪਨੇ ਵਿੱਚ ਪਿੰਡ ਜਾਈਦਾ, ਕਦੇ ਬਾਹਰ ਜਾਣ ਨੂੰ ਤਰਸਦੇ ਸੀ, ਹੁਣ ਸੁਪਨੇ ਵਿੱਚ ਪਿੰਡ ਜਾਈਦਾ।
ਬਹੁਤ ਵਧੀਆ, ਬਹੁਤ ਵਧੀਆ। ਬਿਲਕੁਲ ਹਰ ਇੱਕ ਬੰਦੇ ਦੀ ਇਹੀ ਮਨ ਦੀ ਇੱਛਾ ਹੁੰਦੀ ਹੈ। ਪਹਿਲਾਂ ਬੰਦਾ ਬਾਹਰ ਆਉਣ ਵਾਸਤੇ ਸੋਚਦਾ ਰਹਿੰਦਾ ਹੈ, ਐਫਰਟ ਕਰਦਾ ਰਹਿੰਦਾ ਹੈ, ਬਾਅਦ ਦੇ ਵਿੱਚ ਫਿਰ ਪਿੰਡ ਜਾਣ ਦਾ ਸੋਚਦਾ ਵੀ ਕਦੋਂ ਪਿੰਡ ਜਾਣਾ।
ਜੀ। ਪਿੰਡ ਜਾਣ ਨੂੰ ਤਰਸਦਾ। ਹਾਂਜੀ, ਉਸ ਗੀਤ ਦਾ ਟਾਈਟਲ ਹੀ ਅਸੀਂ ਇਹ ਰੱਖਿਆ ਸੀ, ਪਿੰਡ ਜਾਣ ਦਾ ਸੁਪਨਾ।
ਵਾਹ ਜੀ।
ਹਾਂਜੀ।
ਤੇ ਤੁਹਾਡੇ ਪਰਿਵਾਰ 'ਚੋਂ ਕੋਈ ਗਾਉਂਦਾ ਸੀ ਜਾਂ ਵੈਸੇ ਲਿਖਦਾ ਸੀ ਕਿ ਆਪ ਹੀ?
ਨਹੀਂ ਭਾਜੀ, ਆਪ ਹੀ ਇੱਧਰ ਨੂੰ ਬਸ ਉੱਦਾਂ ਹੀ ਬਣਦਾ ਗਿਆ ਮਾਹੌਲ। ਭਾਜੀ ਹਰਵਿੰਦਰ ਰੋਡਪੁਰੀ ਭਾਜੀ ਟਾਈਮ ਟੂ ਟਾਈਮ ਬਸ ਆਸ਼ੀਰਵਾਦ ਉਹਨਾਂ ਦਾ ਅਤੇ ਉਹ ਹੱਲਾਸ਼ੇਰੀ ਦੇਣੀ ਉਹਨਾਂ ਨੇ। ਉਸ ਤੋਂ ਬਾਅਦ ਮੈਂ ਇਟਲੀ ਆ ਕੇ ਸਾਹਿਤ ਸੁਰ ਸੰਗਮ ਸਭਾ ਇਟਲੀ, ਉਹਨਾਂ ਦਾ ਪ੍ਰੈਸ ਦਾ ਮੇਰੇ ਕੋਲ ਹੀ ਆ ਸਾਰਾ।
ਹੂੰ। ਠੀਕ ਹੈ।
ਹਾਂਜੀ, ਉਹਨਾਂ ਨੇ ਭਾਜੀ ਬਲਵਿੰਦਰ ਸਿੰਘ ਚਾਹਲ ਹੋਣੀ, ਦਲਜਿੰਦਰ ਰੈਲ ਭਾਜੀ, ਬਿੰਦਰ ਕੋਲੀਆਵਾਲ, ਉਹਨਾਂ ਨੇ ਹੱਲਾਸ਼ੇਰੀ ਬਹੁਤ ਦਿੱਤੀ ਅਤੇ ਉਹ ਹੌਸਲਾ ਮਿਲਦਾ ਗਿਆ ਬਸ ਅੱਗੇ ਤੋਂ ਅੱਗੇ, ਅੱਜ ਹੋਰ ਕੱਲ੍ਹ ਹੋਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਹੋਰ ਕੋਈ ਤੁਹਾਡੀ ਕੋਈ ਰਚਨਾ ਕੋਈ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਕੋਈ?
ਹਾਂਜੀ ਜ਼ਰੂਰ, ਮਾਂ ਬੋਲੀ ਲਈ ਮੈਂ
ਲੋਕ ਤੱਥ ਲਿਖਦੇ ਹੋ ਜ਼ਿਆਦਾ?
ਹਾਂਜੀ ਲੋਕ ਤੱਥ ਵੀ ਕੀਤਾ ਸੀਗਾ ਮਨਦੀਪ ਕੌਰ ਮਾਛੀਵਾੜਾ ਹੋਣਾ ਦਾ।
ਹਾਂਜੀ।
ਹਾਂਜੀ, ਉਹਦੇ ਮੈਂ ਦੋ ਬੋਲ ਸਾਂਝੇ ਕਰ ਦਿੰਦਾ, ਬੋਲ ਕੇ ਹੀ ਸੁਣਾ ਦਿੰਦਾ।
ਓਕੇ ਓਕੇ ਜੀ।
ਮਿੱਟੀ 'ਚ ਨਾ ਚਾ ਕਿਸੇ ਦੇ ਮਧੋਲੀਏ, ਬੱਚੇ ਬੁੱਢੇ ਤਾਈਂ ਨਾ ਜੀ ਮੰਦਾ ਬੋਲੀਏ।
ਹੂੰ। ਹੂੰ।
ਫਾਇਦਾ ਨਹੀਂ ਉਹ ਭਾਈਆਂ ਵਿੱਚ ਪਾਈ ਰੌਲੀ ਦਾ, ਮਾਪਿਆਂ ਦੇ ਮੂਹਰੇ ਨਹੀਂ ਉਹ ਉੱਚਾ ਬੋਲੀ ਦਾ।
ਵਾਹ।
ਚੋਰੀ ਦਾ ਨਾ ਕਦੇ ਹਥਿਆਰ ਰੱਖੀਏ, ਸੋਚ ਅਸਮਾਨੋਂ ਸਦਾ ਪਾਰ ਰੱਖੀਏ।
ਹੂੰ।
ਚੰਗੀ ਜ਼ਿੰਦਗੀ ਜਿਉਣ ਵਾਲਾ ਢੰਗ ਟੋਲੀ ਦਾ, ਮਾਪਿਆਂ ਦੇ ਮੂਹਰੇ ਨਹੀਂ ਉਹ ਉੱਚਾ ਬੋਲੀ ਦਾ। ਪਿੰਡ 'ਚ ਨਾ ਕਿਸੇ ਦੇ ਨਾਲ ਵੈਰ ਪਾਈਦਾ, ਸੱਦੇ ਬਿਨਾਂ ਕਿਸੇ ਦੇ ਨਹੀਂ ਘਰੇ ਜਾਈਦਾ।
ਹੂੰ।
ਪਿੰਡ 'ਚ ਨਾ ਕਿਸੇ ਨਾਲ ਵੈਰ ਪਾਈਦਾ, ਸੱਦੇ ਬਿਨਾਂ ਕਿਸੇ ਦੇ ਨਹੀਂ ਘਰੇ ਜਾਈਦਾ। ਇੱਜ਼ਤਾਂ ਨੂੰ ਕਦੇ ਨਹੀਂ ਪੈਰਾਂ 'ਚ ਰੋਲੀਦਾ, ਮਾਪਿਆਂ ਦੇ ਮੂਹਰੇ ਨਹੀਂ ਉਹ ਉੱਚਾ ਬੋਲੀਦਾ। ਦਾਜ ਪਿੱਛੇ ਨੂੰਹਾਂ ਨੂੰ ਕਦੇ ਨਾ ਭੰਡੀਏ, ਰੱਬ ਸੱਚੇ ਕੋਲੋਂ ਸਦਾ ਸੁੱਖ ਮੰਗੀਏ। ਚੰਗੀ ਜ਼ਿੰਦਗੀ ਜਿਉਣ ਵਾਲਾ ਢੰਗ ਟੋਲੀ ਦਾ, ਮਾਪਿਆਂ ਦੇ ਮੂਹਰੇ ਨਹੀਂ ਉਹ ਉੱਚਾ ਬੋਲੀਦਾ। ਚੁੱਕ 'ਚ ਨਾ ਆ ਕੇ ਕਦੇ ਗਾਲ ਕੱਢੀਏ, ਸਿੱਕੀ ਝੱਜੀ ਪਿੰਡ ਵਾਲੇ ਮਾੜੇ ਕੰਮ ਛੱਡੀਏ।
ਹੂੰ।
ਦੁੱਧ ਪਾਣੀ ਨਹੀਂ ਉਹ ਤਕੜੀ 'ਚ ਤੋਲੀ ਦਾ, ਮਾਪਿਆਂ ਦੇ ਮੂਹਰੇ ਨਹੀਂ ਉਹ ਉੱਚਾ ਬੋਲੀ ਦਾ।
ਬਹੁਤ ਵਧੀਆ ਜੀ। ਉੱਚਾ ਤੇ ਮੈਨੂੰ ਲੱਗਦਾ ਵੀ ਅਜੇ ਮਾਪਿਆਂ ਦੇ ਸਾਹਮਣੇ ਤੇ ਬੋਲਿਆ ਜਿਹੜਾ ਕਿਤੇ ਨਾ ਕਿਤੇ ਚੱਲ ਜਾਂਦਾ, ਤੇ ਸਹੁਰਿਆਂ ਦੇ ਸਾਹਮਣੇ ਵੀ ਨਹੀਂ ਬੋਲਣਾ ਚਾਹੀਦਾ
ਜੀ। ਹਾਂਜੀ ਜੀ ਬਿਲਕੁਲ।
ਮਾਪਿਆਂ। ਹਾਂਜੀ। ਤੇ ਨਹੀਂ, ਬਹੁਤ ਵਧੀਆ, ਤੁਹਾਡੀਆਂ ਰਚਨਾ ਬਹੁਤ ਵਧੀਆ ਨੇ ਜੀ, ਬਾਕਮਾਲ।
ਧੰਨਵਾਦ ਜੀ।
ਤੇ ਹੋਰ ਕਿਹੜੇ ਕਿਹੜੇ ਸੀ? ਗੁਰਮੀਤ ਮੀਤ ਨੇ ਵੀ ਗਾਇਆ?
ਹਾਂਜੀ, ਗੁਰਮੀਤ ਮੀਤ ਹੋਣਾ ਨੇ ਗੀਤ ਕੀਤਾ ਸੀਗਾ ਸੱਚੀਆਂ ਗੱਲਾਂ, ਅਤੇ ਇੱਕ ਮਿਹਨਤਾਂ ਗੀਤ ਕੀਤਾ ਸੀਗਾ ਅਸੀਂ, ਉਹ ਵੀ ਪਰਦੇਸੀ ਲਾਈਫ 'ਤੇ ਆਧਾਰਿਤ ਸੀਗਾ। ਉਹਦੇ ਦੋ ਬੋਲ ਜੇ ਮੈਨੂੰ ਯਾਦ ਆਉਣ ਤਾਂ ਮੈਂ ਸੁਣਾ ਦਿੰਦਾ। ਘਰ ਬਾਰ ਪਿਆ ਛੱਡਣਾ ਹੋ ਕੇ ਪੰਜਾਬੀਆਂ ਨੂੰ ਮਜਬੂਰ, ਆ ਗਏ ਮੁਲਕ ਬੇਗਾਨੇ ਨੂੰ ਪਿੰਡ ਰਹਿ ਗਿਆ ਦੂਰ।
ਹੂੰ। ਹੂੰ।
ਦਿਨ ਚੰਗੇ ਆਵਣਗੇ ਦਿਨ ਚੰਗੇ ਆਵਣਗੇ ਨਾਲ ਹਾਲਾਤਾਂ ਦੇ ਹਾਂ ਲੜਦੇ, ਖੂਨ ਪਸੀਨਾ ਇੱਕ ਕਰਕੇ ਦਿਨ ਰਾਤ ਮਿਹਨਤਾਂ ਕਰਦੇ।
ਹੂੰ।
ਇੱਦਾਂ ਦੀ ਗੱਲਬਾਤ ਸੀ।
ਜ਼ਿਆਦਾਤਰ ਪ੍ਰਦੇਸੀ ਹੋਣ ਦਾ ਦਰਦ ਜਿਹੜਾ ਤੁਹਾਡੇ ਅੰਦਰ ਉਹ ਝਲਕਦਾ ਨਾ।
ਹਾਂਜੀ, ਉਹ ਚੀਜ਼ ਜਿਹੜੀ ਉਹ ਜੋ ਤੁਸੀਂ ਟਾਈਮ ਟੂ ਟਾਈਮ ਹੰਢਾਉਂਦੇ ਆ ਪਰਦੇਸ ਦੇ ਵਿੱਚ ਰਹਿ ਕੇ, ਉਹ ਇੱਕ ਅਲੱਗ ਹੀ ਅਨੁਭਵ ਹੁੰਦਾ।
ਹਾਂਜੀ ਹਾਂਜੀ,
ਉਹ ਬੰਦਾ ਮੈਨੂੰ ਲੱਗਦਾ ਵੀ ਸ਼ਾਇਦ ਪੰਜਾਬ 'ਚ ਰਹਿ ਕੇ ਉਹ ਚੀਜ਼ ਨਹੀਂ ਲਿਖੀ ਜਾ ਸਕਦੀ, ਹਾਲਾਂਕਿ ਲਿਖਦੇ ਆ ਬਹੁਤ ਸਾਰੇ।
ਬਿਲਕੁਲ।
ਹਾਂਜੀ, ਹਰਵਿੰਦਰ ਰੋੜਪੁਰੀ ਭਾਜੀ ਦੇ ਵੀ ਬਹੁਤ ਗੀਤ ਆਏ ਪਰਦੇਸ ਦੇ, ਹੈ ਨਾ ਮੈਟਰ, ਮੰਗਲ ਹਟੂਰ ਭਾਜੀ ਨੇ ਬਹੁਤ ਲਿਖਿਆ। ਪਰ ਉਹ ਜਦੋਂ ਆਪ ਵੀ ਇੱਥੇ ਆਉਂਦੇ ਆ ਨਾ, ਉਹ ਅਲੱਗ ਅਨੁਭਵ ਹੁੰਦਾ। ਫਿਰ ਉਹ ਬੰਦਾ ਸੋਚਦਾ ਵੀ ਯਾਰ ਵਾਕਈ ਸਖਤ ਮਿਹਨਤ ਕਰਨੀ ਪੈਂਦੀ ਇੱਥੇ।
ਮੈਂ ਵੀ ਕੋਸ਼ਿਸ਼ ਕੀਤੀ ਸੀ ਇੱਕ ਵਾਰੀ ਲਿਖਣ ਦੀ, ਜਦੋਂ ਇੱਥੇ ਪਰਦੇਸ ਦੇ ਵਿੱਚ ਆਏ ਤੇ ਮੈਨੂੰ ਵੀ ਕਦੀ ਕਦੀ
ਅੱਛਾ ਜੀ। ਹਾਂਜੀ
ਤੁਹਾਨੂੰ ਪਤਾ ਹੀ ਹੈ ਵੀ
ਜੀ, ਬਿਲਕੁਲ ਬਿਲਕੁਲ, ਤੁਹਾਡੇ 'ਤੇ ਪਰਮਾਤਮਾ ਦੀ ਕਿਰਪਾ ਪੂਰੀ।
ਮੈਂ ਇੱਕ ਲਿਖਿਆ ਸੀ ਗੀਤ,
ਹਾਂਜੀ।
ਕਿਸੇ ਮੁੰਡੇ ਦੀ ਕਹਾਣੀ ਜਾਂ ਲਾ ਲਓ ਜਾਂ ਕਿਸੇ ਆਮ ਬੰਦੇ ਦੀ ਲਾ ਲਓ, ਕਿਸੇ ਦੀ ਵੀ ਲਾ ਲਓ।
ਹਾਂਜੀ।
ਇੱਥੋਂ ਦੇ ਜਿਹੜੇ ਕੈਨੇਡਾ ਦੇ ਜਿਹੜੇ ਹਾਲਾਤ ਨੇ, ਜਿੱਦਾਂ ਦਾ ਲੋਕ ਜ਼ਿਆਦਾਤਰ ਤੇ ਲੋਕ ਚੰਗੇ ਆ, ਕੁਛ ਲੋਕ ਜਿਹੜੇ ਨੇ ਉਹ ਵਤੀਰਾ ਇੱਦਾਂ ਦਾ ਕਰਦੇ ਆ ਕਿ ਬੰਦੇ ਨੂੰ ਐਂ ਲੱਗਦਾ ਵੀ ਯਾਰ ਕਿੱਥੇ ਆ ਗਏ, ਹੈ ਨਾ।
ਹਾਂਜੀ। ਹਾਂਜੀ।
ਉਹ ਕਹਿੰਦਾ ਤੂੰ ਸੱਦਿਆ ਤੇ ਜਹਾਜ਼ ਦੀ ਬਾਰੀ ਫੜ ਕੇ ਮੈਂ ਇੱਧਰ ਚੜ੍ਹ ਆਇਆ, ਬਾਪੂ ਜੀ ਦੇ ਹਿੱਸੇ ਆਉਂਦੀ ਉਹ ਵੀ ਮੈਂ ਗਹਿਣੇ ਕਰ ਆਇਆ।
ਹਾਂ ਹਾਂ,
ਇੱਥੇ ਗਾਡਰਾਂ ਵਰਗੇ ਲੋਕ ਅੰਦਰ ਤੋਂ ਟੀਨਾਂ ਨੇ ਸੱਸੀਏ ਨੀ, ਸ਼ਹਿਰ ਤੇਰੇ ਦੇ ਬੰਦੇ ਨਿਰੇ ਮਸ਼ੀਨਾਂ ਨੇ ਸੱਸੀਏ ਨੀ, ਸ਼ਹਿਰ ਤੇ।
ਕਿਆ ਬਾਤ ਆ, ਬਹੁਤ ਖੂਬ
ਮੈਨੂੰ ਵੀ ਕਦੀ ਕਦੀ ਆਉਂਦਾ ਜੀ।
ਜੀ, ਬਹੁਤ ਸੋਹਣਾ।
ਖੈਰ ਤੁਹਾਡੀ ਕਲਮ ਬਹੁਤ ਵਧੀਆ ਜੀ, ਤੁਸੀਂ ਬਹੁਤ ਵਧੀਆ ਲਿਖਦੇ ਹੋ। ਅਸੀਂ ਤਾਂ ਐਵੇਂ ਕਈ ਵਾਰੀ ਚਲੋ ਹੁੰਦਾ। ਅਤੇ ਹੋਰ ਕਿਹੜੇ ਕਿਹੜੇ ਸਿੰਗਰਾਂ ਨੇ?
ਹੋਰ ਭਾਜੀ ਹਰਮਿੰਦਰ ਨੂਰਪੁਰੀ, ਉਹਨਾਂ ਦਾ ਗੀਤ ਆ ਰਿਹਾ।
ਅੱਛਾ ਜੀ।
ਹਾਂਜੀ। ਅਤੇ ਅਸ਼ੋਕ ਗਿੱਲ, ਜਿਹਨਾਂ ਨੂੰ ਸਾਰੀ ਦੁਨੀਆ ਜਾਣਦੀ, ਅੱਜ ਫਿਰ ਕਿੱਥੇ ਚੱਲੀ ਆ ਮੋਰਨੀ ਬਣ ਕੇ, ਉਹਨਾਂ ਦਾ ਗੀਤ ਡੀਜੇ ਵਾਲਾ Song 'ਤੇ ਆ ਰਿਹਾ।
ਹੂੰ। ਅੱਛਾ ਜੀ।
ਅਤੇ ਇੱਕ ਗੀਤ ਲੈਮਰ ਭਾਜੀ ਵਾਲਾ, ਅਤੇ ਇੱਕ ਮੈਂ ਗੁਰਬਖਸ਼ ਸ਼ੌਂਕੀ ਸਾਹਿਬ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ। 2-3 ਸਾਲ ਪਹਿਲਾਂ ਅਸੀਂ ਉਹਨਾਂ ਦਾ ਗਾਣਾ ਕੀਤਾ ਸੀਗਾ ਵਿਛੋੜੇ ਵਾਲੀ ਅੱਗ, ਅਤੇ ਇੱਕ ਹੁਣ ਨਵਾਂ ਪ੍ਰੋਜੈਕਟ ਉਹਨਾਂ ਦਾ ਮੈਂ ਸ਼ੁਰੂ ਕੀਤਾ ਹੋਇਆ।
ਹੂੰ। ਓਕੇ, ਪ੍ਰੋਜੈਕਟ ਸ਼ੁਰੂ ਕਰਨ ਦਾ ਮਤਲਬ ਵੀ ਤੁਸੀਂ ਲਿਖਦੇ ਹੋ ਕਿ ਜਾਂ ਪ੍ਰਮੋਟ ਕਰਦੇ ਹੋ, ਕਿੱਦਾਂ?
ਨਹੀਂ, ਲਿਖਦੇ ਆ ਤਾਂ ਉਹ, ਬਾਕੀ ਜਿੱਦਾਂ ਹੁਣ ਕੰਪੋਜੀਸ਼ਨ ਬਣਨੀ, ਮਿਊਜ਼ਿਕ ਬਣਨਾ, ਉਹ ਸਾਰਾ ਕੁਛ ਹੈ ਨਾ ਚੱਲਦਾ ਪਿਆ ਹੁਣ।
ਅੱਛਾ, ਤੁਸੀਂ ਵਿਦ ਕੰਪੋਜੀਸ਼ਨ ਲਿਖਦੇ ਹੋ ਜਾਂ ਵੈਸੇ ਹੀ?
ਨਹੀਂ ਵੈਸੇ।
ਅੱਛਾ।
ਹਾਂਜੀ, ਪਰ ਇਹ ਹੁੰਦਾ ਵੀ ਉਹ ਆਪਣੀ ਦੇਖ ਰੇਖ ਦੇ ਅੰਡਰ ਹੁੰਦਾ ਵੀ ਕਿੱਦਾਂ ਬਣਿਆ, ਪਹਿਲਾਂ ਉਹਨਾਂ ਨੇ ਸਾਂਝਾ ਕਰਨਾ।
ਨਹੀਂ, ਜ਼ਿਆਦਾਤਰ ਗੀਤਕਾਰ ਜਿਹੜੇ ਆ ਉਹ ਕੰਪੋਜੀਸ਼ਨ, ਵਿਦ ਕੰਪੋਜੀਸ਼ਨ ਹੀ ਲਿਖਦੇ ਆ, ਪੰਜਾਬ ਵਾਲੇ ਜਿਹੜੇ ਆ ਖਾਸ ਕਰਕੇ।
ਹਾਂਜੀ। ਹਾਂਜੀ ਹਾਂਜੀ।
ਹਾਂ, ਤੇ
ਪਰ ਮੇਰੀ ਕੰਪੋਜੀਸ਼ਨ ਆਪਣੀ ਨਹੀਂ ਹੁੰਦੀ, ਤਕਰੀਬਨ ਮਿਊਜ਼ਿਕ ਡਾਇਰੈਕਟਰ ਹੀ ਬਣਾਉਂਦਾ ਜਾਂ ਕਲਾਕਾਰ ਬਣਾਉਂਦਾ।
ਠੀਕ ਹੈ, ਠੀਕ ਹੈ।
ਹਾਂਜੀ, ਮੈਂ ਉਹਨਾਂ ਨੂੰ ਉੱਦਾਂ ਤਰੰਨਮ 'ਚ ਗਾ ਕੇ ਸੁਣਾ ਦਿੰਦਾ ਵੀ ਇਸ ਢੰਗ ਨਾਲ ਮੈਂ ਲਿਖਿਆ ਸੀ।
ਹਾਂਜੀ ਹਾਂਜੀ।
ਬਾਕੀ ਉਹਨਾਂ ਦੀ ਮਰਜ਼ੀ ਹੁੰਦੀ ਵੀ ਜੇ ਉਹਨਾਂ ਨੂੰ ਉਹ ਚੀਜ਼ ਪਸੰਦ ਆ ਠੀਕ ਆ, ਨਹੀਂ ਤਾਂ ਫਿਰ ਉਹਨਾਂ ਨੇ ਹੋਰ ਬਣਾ ਲੈਣੀ।
Okay okay.
ਹਾਂਜੀ।
ਤੇ ਆਪ ਨਹੀਂ ਕਦੀ ਗਾਉਣ ਦੀ ਟਰਾਈ ਕੀਤੀ?
ਨਹੀਂ ਨਹੀਂ, ਕਦੀ ਵੀ ਨਹੀਂ, ਅਸੀਂ ਤਾਂ ਗਾਇਕੀ ਦੇ ਇਰਦ ਗਿਰਦ ਵੀ ਨਹੀਂ।
ਨਹੀਂ, ਇਰਦ ਗਿਰਦ ਤੇ ਖੈਰ ਜਿਹੜਾ ਬੰਦਾ ਰਾਈਟਰ ਹੁੰਦਾ, ਜਿਹੜਾ ਬੰਦਾ ਲਿਖਦਾ ਨਾ, ਉਹਦੇ ਅੰਦਰ ਤਾਂ ਉਹ ਗੀਤ ਚੱਲਦਾ ਹੁੰਦਾ।
ਹਾਂਜੀ। ਹਾਂਜੀ।
ਉਹ ਨਾ ਗਾਏ ਜਾਂ ਉਹਦੀ ਆਵਾਜ਼ ਉਹਨੂੰ ਸਾਥ ਨਾ ਦੇਵੇ, ਇੱਕ ਵੱਖਰੀ ਚੀਜ਼ ਹੁੰਦੀ ਹੈ।
ਹਾਂਜੀ।
ਪਰ ਜੋ ਉਸ ਗੀਤ ਦੇ ਨਾਲ ਇਨਸਾਫ ਉਹ ਖੁਦ ਕਰ ਸਕਦਾ, ਉਹ ਦੂਜਾ ਬੰਦਾ ਸ਼ਾਇਦ ਨਹੀਂ ਕਰ ਸਕਦਾ।
ਬਿਲਕੁਲ ਹੁੰਦਾ ਤਾਂ ਇੰਝ ਹੀ ਆ, ਪਰ ਇਹ ਵੀ ਰੱਬ ਵੱਲੋਂ ਹੀ ਕੋਈ ਹੁੰਦੀ ਮਿਹਰ ਹੈ ਨਾ, ਹਰ ਕੋਈ ਗਾ ਵੀ ਨਹੀਂ ਸਕਦਾ।
ਬਿਲਕੁਲ।
ਹੁਣ ਅਸੀਂ ਧੱਕਾ ਕਰੀਏ ਤਾਂ ਫਿਰ ਉਹ ਗੀਤ ਨਾ ਇਨਸਾਫੀ ਵਾਲੀ ਗੱਲ ਹੋ ਜਾਂਦੀ ਨਾ।
ਹਾਂ ਹਾਂ। ਨਾ ਸਭੀ ਨਾਲ ਹਾਂਜੀ।
ਹਾਂਜੀ।
ਬਿਲਕੁਲ ਬਿਲਕੁਲ। ਤੇ ਕਿੰਨਾ ਚਿਰ ਹੋ ਗਿਆ ਇਟਲੀ ਦੇ ਵਿੱਚ ਤੁਹਾਨੂੰ ਸੈੱਟ ਹੋਏ ਨੂੰ?
ਮੈਨੂੰ ਇਟਲੀ 16 ਸਾਲ ਹੋ ਗਏ ਭਾਜੀ, ਪਰਿਵਾਰ ਨਾਲ ਉੱਥੇ ਹੀ।
ਅੱਛਾ ਜੀ।
ਹਾਂਜੀ, ਬੱਚੇ ਮੇਰੇ ਉੱਥੇ ਇਟਲੀ ਦੇ ਬੋਰਨ ਆ।
ਓਕੇ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਇੱਥੇ ਕੈਨੇਡਾ ਦੇ ਵਿੱਚ ਕਿਵੇਂ?
ਇਹ ਕੈਨੇਡਾ ਮੈਂ ਪਹਿਲੀ ਵਾਰੀ 2019 'ਚ ਆਇਆ ਸੀਗਾ, ਕਾਨਫਰੰਸ ਸੀਗੀ ਇੱਥੇ ਪੰਜਾਬ ਭਵਨ ਸਰੀ ਦੇ ਵਿੱਚ, ਉਹਨਾਂ ਕੋਲ ਆਇਆ ਸੀਗਾ।
ਅੱਛਾ ਜੀ।
ਅਤੇ ਹੁਣ ਮੈਂ ਇੱਥੇ ਮੇਰੇ ਚਾਚਾ ਜੀ ਆ, ਭੂਆ ਜੀ ਹੋਣੀ, ਅਤੇ ਬਾਕੀ ਆ ਬੇਕਰਸਫੀਲਡ USA ਤੋਂ ਪੰਜਾਬੀਆਂ ਦੇ ਸੱਦੇ 'ਤੇ ਭਾਜੀ ਜਤਿੰਦਰ ਤੂਰ ਹੋਣੀ, ਬਾਈ ਗੁਰਪ੍ਰੀਤ ਤੂਰ।
ਹੂੰ। ਅੱਛਾ ਜੀ।
ਹਾਂਜੀ, ਉਹ ਬਹੁਤ ਜ਼ਿਆਦਾ ਜਿੱਦਾਂ ਗਾਇਕਾਂ ਨਾਲ, ਕਲਾਕਾਰਾਂ ਨਾਲ, ਗੀਤਕਾਰਾਂ ਨਾਲ ਬਹੁਤ ਹੱਲਾਸ਼ੇਰੀ ਉਹਨਾਂ ਨੂੰ ਦਿੰਦੇ ਆ। ਹਾਲਾਂਕਿ ਉਹ ਆਪ ਇਸ ਲਾਈਨ ਦੇ ਵਿੱਚ ਹੈ ਨਹੀਂ ਅਤੇ ਹਾਂਜੀ, ਪਰ ਇਸ ਚੀਜ਼ ਨੂੰ ਬੜਾਵਾ ਬਹੁਤ ਦਿੰਦੇ ਆ।
ਨਹੀਂ ਨਹੀਂ, ਇੱਥੇ ਬਹੁਤ। ਬਿਲਕੁਲ ਬਿਲਕੁਲ।
ਅਤੇ ਉਹ ਜੋ ਰੱਜ ਕੇ ਪਿਆਰ ਉੱਥੇ ਬੇਕਰਸਫੀਲਡ ਦੇ ਪੰਜਾਬੀਆਂ ਨੇ ਦਿੱਤਾ LA ਤੋਂ ਹੈ ਨਾ, ਉਹ ਮੈਂ ਹਮੇਸ਼ਾ ਯਾਦ ਰੱਖੂੰਗਾ।
ਬਹੁਤ ਵੱਡੀ ਗੱਲ ਇਹ ਵੇਖੋ, ਜਿਹੜੇ ਕੋਈ ਵਧੀਆ ਚੀਜ਼ ਹੈ, ਚੰਗੇ ਲੋਕਾਂ ਨੂੰ ਚੰਗਾ ਹੀ ਕਹਿਣਾ ਚਾਹੀਦਾ, ਯਾਦ ਕਰਨਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਵੀ ਅਸੀਂ ਵੇਖਦੇ ਹਾਂ, ਮਹਿਫਲਾਂ ਹੁੰਦੀਆਂ ਨੇ, ਕਵੀ ਦਰਬਾਰ ਹੁੰਦੇ ਨੇ, ਬਜ਼ੁਰਗ ਲੋਕ ਨੇ, ਮਤਲਬ ਕਿ ਉਹ ਕਿਵੇਂ ਸਾਰਾ ਕੁਝ ਖਰਚਾ ਕੱਢ ਕੇ, ਕੋਈ ਉਹਨਾਂ ਨੂੰ ਉਹ 'ਚੋਂ ਆਮਦਨ ਨਹੀਂ ਹੁੰਦੀ, ਪਰ ਉਹ ਇੱਕ ਪੰਜਾਬੀ ਬੋਲੀ ਦਾ ਪਿਆਰ ਆ, ਉਹ ਮਹਿਫਲਾਂ ਕਰਵਾਉਂਦੇ ਨੇ ਮਹੀਨੇ ਦੇ ਮਹੀਨੇ, ਆਖਰੀ ਸੰਡੇ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਵੀ ਹੈ, ਲੋਕ ਬਹੁਤ ਪਿਆਰ ਕਰਦੇ ਨੇ।
ਹਾਂਜੀ। ਹਾਂਜੀ।
ਅਤੇ ਕਿਉਂਕਿ ਜਿਹੜੇ ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ ਨੇ, ਉਹ ਭਾਵੇਂ ਪਾਕਿਸਤਾਨੀ ਨੇ, ਭਾਵੇਂ ਇੰਡੀਅਨ ਵਾਲੇ ਨੇ, ਪੰਜਾਬ ਵਾਲੇ ਨੇ, ਉਹ ਬਹੁਤ ਲੋਕ ਇਸ ਚੀਜ਼ ਦਾ ਚਿੰਤਤ ਵੀ ਨੇ ਕਿ ਅੱਗੇ ਕੁਛ ਵਧੀਆ ਹੋਏ ਅਤੇ ਕਰਦੇ ਵੀ ਨੇ, ਉਤਸ਼ਾਹਤ ਵੀ ਕਰਦੇ ਆ।
ਆ ਬਿਲਕੁਲ ਬਿਲਕੁਲ। ਹਾਂਜੀ। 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 ਜੀ। ਜੀ।
ਅਤੇ ਹੋਰ ਕਿਹੜੇ ਕਿਹੜੇ ਸਿੰਗਰ ਨੇ ਤੁਹਾਡਾ ਕੀਤਾ ਗੀਤ?
ਇਹ ਭਾਜੀ ਅਸ਼ੋਕ ਗਿੱਲ ਹੋ ਗਿਆ।
ਅਸ਼ੋਕ ਗਿੱਲ ਦਾ ਕਿਹੜਾ ਕੀਤਾ ਗੀਤ ਭਲਾ?
ਹਾਂਜੀ, ਉਹ ਡੀਜੇ ਵਾਲਾ Song ਹੈ ਜੀ, ਵਿਆਹ ਵਾਲਾ।
ਅੱਛਾ ਜੀ।
ਹਾਂਜੀ, ਉਹ ਹੁਣ ਜਦੋਂ ਆਊਗਾ ਵੀਡੀਓ ਤਾਂ ਫਿਰ ਤੁਸੀਂ ਸੁਣਿਓ।
ਅੱਛਾ ਜੀ।
ਹਾਂਜੀ।
ਅਤੇ ਆਪਣਾ ਗੁਰਬਖਸ਼ ਜੀ ਨੇ?
ਗੁਰਬਖਸ਼ ਸ਼ੌਂਕੀ ਸਾਹਿਬ ਨੇ ਵਿਛੋੜੇ ਵਾਲੀ ਅੱਗ ਅੱਗੇ ਕੀਤਾ ਸੀਗਾ ਗੀਤ, ਹੁਣ ਫਿਰ ਉਹ ਸੈਡ ਹੀ ਕਰ ਰਹੇ ਗੀਤ।
ਅੱਛਾ ਜੀ।
ਹਾਂਜੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਉਹਨਾਂ ਦੀ ਆਵਾਜ਼ 'ਚ ਜੋ ਜਚੂਗਾ, ਮੈਂ ਉੱਦਾਂ ਦਾ ਮੈਟਰ ਹੀ ਉਹਨਾਂ ਨੂੰ ਭੇਜਦਾ ਹੁੰਦਾ।
ਓਕੇ, ਕਿੰਨੇ ਕੁ ਗੀਤ ਲਿਖੇ ਹੁਣ ਤੱਕ?
ਹੁਣ ਤੱਕ ਮੈਂ ਤਕਰੀਬਨ 150 ਤੋਂ ਉੱਪਰ।
ਅੱਛਾ ਅੱਛਾ ਅੱਛਾ।
ਹਾਂਜੀ, ਅਤੇ ਰਿਕਾਰਡ ਹੋਇਆਂ ਦੇ ਵਿੱਚ 20 ਕੁ ਹੋ ਗਏ ਰਿਕਾਰਡ।
ਅੱਛਾ, 20 ਕੁ ਹੋ ਗਏ।
ਹਾਂਜੀ। ਅਤੇ ਬਾਕੀ ਨਾਲ ਦੀ ਨਾਲ ਹੁਣ ਕਰ ਰਹੇ ਹਾਂ, ਓੜਪੁਰੀ ਭਾਈ ਦੀ ਬਦੌਲਤ ਜਿੱਦਾਂ ਕੁਛ ਨਾ ਕੁਛ।
ਹਾਂਜੀ ਹਾਂਜੀ। ਨਹੀਂ, ਵਧੀਆ ਲੱਗੇ ਰਹਿਣਾ ਚਾਹੀਦਾ ਬੰਦੇ ਨੂੰ, ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਜਿਹੜਾ ਸੰਗੀਤ ਆ, ਸੰਗੀਤ ਰੂਹ ਦੀ ਖੁਰਾਕ ਹੈ, ਅਤੇ ਜੇ ਚੰਗੀ ਕਲਮ ਹੋਵੇ, ਵਧੀਆ ਲਿਖਿਆ ਜਾਏ, ਸਮਾਜ ਨੂੰ ਸੇਧ ਦੇਣ ਵਾਲਾ, ਤਾਂ ਹੋਰ ਵੀ ਜ਼ਿਆਦਾ ਵਧੀਆ ਚੀਜ਼ ਰਹਿੰਦੀ ਹੈ।
ਜੀ ਬਿਲਕੁਲ। ਹਾਂਜੀ ਹਾਂਜੀ ਜੀ।
ਬਾਕੀ ਲਿਖਦੇ ਤਾਂ ਬਹੁਤ ਲੋਕ ਨੇ, ਹਰ ਤਰੀਕੇ ਦਾ ਲਿਖਦੇ ਆ, ਜੋ ਅੱਜ ਕੱਲ੍ਹ ਚੱਲ ਰਿਹਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਅਤੇ ਇਹ ਜਿਹੜਾ ਕੋਈ ਬੰਦਾ ਪਰਦੇਸ ਦੇ ਵਿੱਚ ਬੈਠਾ ਆ ਜਾਂ ਜ਼ਮੀਨ ਦੇ ਨਾਲ ਜੁੜਿਆ ਹੋਇਆ, ਉਹ ਫਿਰ ਉਹ ਚੀਜ਼ਾਂ ਲਿਖਦਾ ਜਿਵੇਂ ਤੁਸੀਂ ਲਿਖਦੇ ਹੋ।
ਹਾਂਜੀ ਜੀ।
ਬਹੁਤ ਵਧੀਆ ਗੱਲ ਹੈ। ਹੋਰ ਕੋਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਸਰੋਤਿਆਂ ਨੂੰ?
ਸਰੋਤਿਆਂ ਨੂੰ ਸੁਨੇਹਾ ਇਹੀ ਆ ਜੀ, ਮੈਂ ਪਹਿਲੀ ਤਾਂ ਗੱਲ ਮੈਂ ਸੁਨੇਹਾ ਦੇਣ ਜੋਗਾ ਹੋਇਆ ਨਹੀਂ ਹਜੇ, ਅਸੀਂ ਤੇ ਆਪ ਬੱਚੇ ਹਾਂ। ਤੇ ਬਾਕੀ ਇਹ ਆ ਵੀ ਜੋ ਜ਼ਮਾਨਾ ਚੱਲ ਰਿਹਾ, ਸਿਰਫ ਇਹੀ ਕਹਿਣਾ ਚਾਹੂੰਗਾ ਕਿ ਚੰਗਾ ਸੁਣੋ, ਜਿਹੜੇ ਲਿਖਦੇ ਆ ਚੰਗਾ ਲਿਖੋ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਲਈ ਚੁਣ ਕੇ ਸ਼ਬਦ ਉਹ ਵਰਤੋ ਜਿਹੜਾ ਉਹਨਾਂ ਨੂੰ ਸਮਝ ਵੀ ਆ ਸਕੇ ਅਤੇ ਅੱਗੇ ਦੱਸ ਵੀ ਸਕਣ ਆਪਣੀ ਨਵੀਂ ਪੀੜ੍ਹੀ ਨੂੰ ਵੀ ਇਹਦਾ ਕੀ ਮਤਲਬ ਆ। ਕਿਉਂਕਿ ਜਿਹੜੀ ਹੁਣ ਤੁਸੀਂ ਦੇਖੀ ਹੋਣੀ ਆ, ਅੱਜ ਕੱਲ੍ਹ ਟਰੈਂਡ ਹੀ ਹੋ ਗਿਆ, ਖਾਸ ਕਰਕੇ ਲੇਖਣੀ ਦੇ ਵਿੱਚ ਇੰਗਲਿਸ਼ ਵੜ ਗਈ।
ਹੂੰ ਹੂੰ
ਮੈਂ ਕਿਸੇ ਬੋਲੀ ਨੂੰ ਮਾੜਾ ਨਹੀਂ ਕਹਿੰਦਾ, ਮਾਂ ਬੋਲੀ ਪੰਜਾਬੀ ਦੀ ਦੇਣ ਆ, ਇੱਥੇ ਅਸੀਂ ਬੈਠੇ ਹਾਂ, ਪਰ ਇਹ ਸੋਚ ਸਮਝ ਕੇ ਚੱਲਣ ਦੀ ਲੋੜ ਆ ਇਹਦੇ ਵਿੱਚ, ਖਾਸ ਕਰਕੇ ਨਵਿਆਂ ਲਈ।
ਹਾਂਜੀ। ਹੂੰ। ਸਹੀ ਗੱਲ ਆ, ਬਿਲਕੁਲ। ਆਪਣੀ ਆਪਣਾ ਤਜਰਬਾ ਆ, ਆਪੋ ਆਪਣੀ ਸੋਚ ਆ।
ਹਾਂਜੀ
ਅਤੇ ਹੁਣ ਨਵੇਂ ਮੁੰਡੇ ਜਿਹੜੇ ਆ ਉਹ ਆਪਣੇ ਤਰੀਕੇ ਨਾਲ ਲਿਖਦੇ ਆ, ਜਿਹੜੇ ਪੁਰਾਣੇ ਲੋਕ ਨੇ ਉਹ ਆਪਣੇ ਤਰੀਕੇ ਨਾਲ ਲਿਖਦੇ ਨੇ।
ਹਾਂਜੀ
ਅਤੇ ਮਾੜਾ ਖੈਰ ਆਪਾਂ ਕਿਸੇ ਵੀ ਚੀਜ਼ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਚੱਲਦਾ ਲੋਕ ਜੇ ਆਪਾਂ ਕਿਸੇ ਨਾਲ ਗੱਲ ਕਰਦੇ, ਅਗਲਾ ਕਹਿੰਦਾ ਵੀ ਭਾਜੀ ਵੀ ਜੋ ਅੱਜ ਕੱਲ੍ਹ ਚੱਲਦਾ ਹੈ ਨਾ ਉਹ ਅਸੀਂ ਲਿਖਦੇ ਹਾਂ।
ਬਿਲਕੁਲ। ਹਾਂਜੀ
ਅਤੇ ਜੇ ਆਪਾਂ ਗੱਲ ਕਰੀਏ ਤਾਂ ਮਾਣਕ ਨੂੰ, ਸਦੀਕ ਹਰਾਂ ਨੂੰ, ਯਮਲੇ ਹਰਾਂ ਨੂੰ ਲੋਕ ਅੱਜ ਵੀ ਸੁਣਦੇ ਆ, ਚੱਲਦੇ ਅਤੇ ਉਹ ਵੀ ਅੱਜ ਵੀ ਤਾਂ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ।
ਇਹ ਆਪੋ ਆਪਣੀ ਸੋਚ ਆ, ਜਿਹੜਾ ਚੰਗਾ ਆ, ਸਮਾਜ ਨੂੰ ਸੇਧ ਦੇਣ ਵਾਲੀਆਂ ਚੀਜ਼ਾਂ ਨੇ।
ਹਾਂਜੀ ਬਿਲਕੁਲ। ਹੁਣ ਮਾਂ ਬੋਲੀ ਪੰਜਾਬੀ ਨੇ ਦੇਖੋ ਹੁਣ ਕਿੱਥੇ ਕਿੱਥੇ ਤੱਕ ਪੰਜਾਬੀ ਛਾ ਗਏ ਆ।
ਬਿਲਕੁਲ
ਮੈਂ ਬੇਕਰਸਫੀਲਡ ਹੁਣ ਜਾ ਕੇ ਆਇਆ ਉੱਥੇ USA, ਤੇ ਤੀਜੇ ਨੰਬਰ 'ਤੇ ਪੰਜਾਬੀ ਉੱਥੇ ਬੋਲੀ ਜਾਂਦੀ, ਅਤੇ ਮੈਨੂੰ ਲੱਗਦਾ ਇੱਥੇ ਤੁਹਾਡੇ ਕੈਨੇਡਾ ਦੇ ਵਿੱਚ ਵੀ ਪੂਰਾ ਮਾਣ ਸਤਿਕਾਰ ਆ ਨਾ।
ਬਿਲਕੁਲ ਤੀਜੇ, ਬਿਲਕੁਲ। ਹਾਂਜੀ ਹਾਂਜੀ।
ਅਤੇ ਮੈਂ ਦੋ ਬੋਲ ਜਾਂਦੇ ਜਾਂਦੇ ਹੁਣ ਸੁਣਾਉਣੇ ਚਾਹੂੰਗਾ।
ਸੁਣਾਓ ਜੀ।
ਹਾਂਜੀ, ਕਹਿੰਦੇ ਕੰਨਾ ਸਿਹਾਰੀ ਅਤੇ ਟਿੱਪੀ ਕੀ ਹੁੰਦੀ ਹੈ, ਕੰਨਾ ਸਿਹਾਰੀ ਅਤੇ ਟਿੱਪੀ ਕੀ ਹੁੰਦੀ ਹੈ, ਯਾਦ ਰੱਖੋ ਗੁਰਮੁਖੀ ਲਿਪੀ ਕੀ ਹੁੰਦੀ ਹੈ।
ਹੂੰ। ਵਾਹ,
ਭੁੱਲ ਕੇ ਵੀ ਇਹਨੂੰ ਦਿਲੋਂ ਨਾ ਵਿਸਾਰਿਓ, ਦੁਨੀਆ ਦੇ ਚਾਹੇ ਕਿਸੇ ਵੀ ਖੁੰਝੇ ਹੋ ਵਸਦੇ, ਮਾਂ ਬੋਲੀ ਪੰਜਾਬੀ ਲਈ ਹੰਭਲਾ ਜ਼ਰੂਰ ਮਾਰਿਓ।
ਕਿਆ ਬਾਤ ਹੈ ਯਾਰ, ਤੁਸੀਂ ਬੜੇ ਤੀਰ ਅਜੇ ਤੁਸੀਂ ਤਰਕਸ਼ ਦੇ ਵਿੱਚ ਰੱਖ ਕੇ ਬੈਠੇ ਹੋ।
ਰੂਹ ਖੁਸ਼ ਹੁੰਦੀ ਲੱਗੇ ਵਿਦੇਸ਼ਾਂ 'ਚ ਬੋਰਡ ਵੇਖ ਕੇ,
ਹਾਂਜੀ ਹਾਂਜੀ।
ਝੁਕਦਾ ਏ ਸਿਰ ਤੁਹਾਡੀ ਮਿਹਨਤ ਤੇ ਵੇਖ ਕੇ, ਰੂਹ ਖੁਸ਼ ਹੁੰਦੀ ਲੱਗੇ ਵਿਦੇਸ਼ਾਂ 'ਚ ਬੋਰਡ ਵੇਖ ਕੇ। ਝੁਕਦਾ ਏ ਸਿਰ ਤੁਹਾਡੀ ਮਿਹਨਤ ਵੇਖ ਕੇ, ਮਾਣ ਕਰਦੇ ਮਹਿਸੂਸ ਗੋਰੇ ਵੀ ਪੰਜਾਬੀ ਬੋਲ ਕੇ। ਹਰ ਕਿਸੇ ਭਾਸ਼ਾ ਨੂੰ ਜੀ ਸਦਕੇ ਸਤਿਕਾਰਿਓ, ਮਾਂ ਬੋਲੀ ਪੰਜਾਬੀ ਲਈ ਹੰਭਲਾ ਜ਼ਰੂਰ ਮਾਰਿਓ।
ਵਾਹ ਜੀ ਵਾਹ,
ਬੱਚਿਆਂ ਨੂੰ ਲਿਖਣੀ ਤੇ ਪੜ੍ਹਨੀ ਪੰਜਾਬੀ ਦੱਸੋ, ਮਾਖਿਓ ਹਾਂ ਮਿੱਠੀ ਇਹ ਬੋਲੀ ਸਾਡੀ ਦੱਸੋ। ਝੱਜੀ ਪਿੰਡ ਵਾਲਾ ਕਰੇ ਸ਼ੁਕਰਾਨਾ ਮਾਂ ਬੋਲੀ ਦਾ, ਸਿੱਕੀ ਰਹੋ ਮਹਿਕਾਂ ਵੰਡਦੇ ਜਾਨ ਤੋਂ ਪਿਆਰਿਓ, ਮਾਂ ਬੋਲੀ ਪੰਜਾਬੀ ਲਈ ਹੰਭਲਾ ਜ਼ਰੂਰ ਮਾਰਿਓ।
ਬਹੁਤ ਵਧੀਆ ਜੀ, ਬਹੁਤ ਵਧੀਆ ਸਰ, ਤੁਹਾਡੀ ਕਲਮ ਬਹੁਤ ਵਧੀਆ, ਤਾਰੀਫ ਦੇ ਯੋਗ ਆ। ਤੇ ਕੁਲਵਰਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਆਏ, ਤੁਸੀਂ ਟਾਈਮ ਕੱਢਿਆ ਸਾਡੇ ਸਟੂਡੀਓ ਦੇ ਵਿੱਚ।
ਜੀ ਸ਼ੁਕਰੀਆ। NRI TV ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਸਰੋਤਿਆਂ ਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਦਿਲੋਂ ਧੰਨਵਾਦ ਪ੍ਰਦੀਪ ਭਾਈ ਦਾ ਤੇ ਤੁਹਾਡਾ।
ਦੱਸਿਓ ਜ਼ਰੂਰ ਕਿੱਦਾਂ ਲੱਗਾ ਕੁਲਵਰਨ ਵੀਰ ਦੇ ਨਾਲ ਮਿਲ ਕੇ ਗੱਲਬਾਤ ਕਰਕੇ, ਤੇ ਧੰਨਵਾਦ, thank you ਜੀ,
ਜੀ ਸ਼ੁਕਰੀਆ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੇ ਤਾਂ ਮਿਲਾਂਗੇ ਫੇਰ ਇੱਕ ਵਾਰੀ।
Okay, thank you.
ਸਤਿ ਸ਼੍ਰੀ ਅਕਾਲ ਜੀ।